ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਤਾਂ ਇੰਨੀ ਕੁ ਸਪੀਡ ਨਾਲ ਪਾਠ ਕਰਨ ਦਾ ਅਭਿਆਸ ਕਰਨਾ, ਫਿਰ ਆਪ ਜੀ ਨੂੰ ਪਿਆਰ ਬਣੇਗਾ, ਗੱਲ ਗੁਰੂ ਦੀ ਸਮਝ ਆਵੇਗੀ, ਅੰਦਰ ਜਾਏਗੀ ਤੁਹਾਡੀ ਸੋਚ ਔਰ ਸੁਰਤ ਦੇ ਅੰਦਰ, ਤੇ ਉਹ ਜੀਵਨ ਦਾ ਹਿੱਸਾ ਬਣੇਗੀ। ਜਦੋਂ ਅਸੀਂ ਇਕੱਠਾ ਪੜ੍ਹ ਜਾਂਦੇ ਹਾਂ ਨਾ, ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ ਚੁੱਪ ਹੈ, ਉਹ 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 ਬਹੁਤਾ ਆਨੰਦ ਨਹੀਂ ਦੇ ਪਾਏਗਾ। ਤਾਂ ਬਾਣੀ ਨੂੰ, ਬਾਣੀ ਬਹੁਤੀ ਜਿਹੜੀ ਹੈ ਨਾ, ਤੁਹਾਨੂੰ ਤੁਹਾਡੇ ਮਨ ਨਾਲ ਗੱਲਾਂ ਕਰਨ ਦੀ ਜਾਚ ਸਿਖਾਏਗੀ। ਬਾਣੀ ਬਹੁਤੀ ਗੁਰੂ ਨਾਲ ਗੱਲਾਂ ਕਰਨ ਦੀ ਜਾਚ ਸਿਖਾਏਗੀ, ਤੇ ਫਿਰ ਬਾਣੀ ਰੱਬ ਦੇ ਨਾਲ ਗੱਲਾਂ ਕਰਨ ਦੀ ਜਾਚ ਸਿਖਾਏਗੀ। ਗੱਲਾਂ ਨਹੀਂ ਕਰੋਗੇ ਪਿਆਰ ਨਹੀਂ ਬਣੇਗਾ, ਇਹ ਯਾਦ ਰੱਖੋ। ਮਾਂ ਨਾਲ, ਪਿਓ ਨਾਲ, ਲਾਡ ਨਾਲ ਕਿਵੇਂ ਗੱਲਾਂ ਕਰਨੀਆਂ ਹੈ ਇਹ ਤੁਸੀਂ ਸਾਰੇ ਜਾਣਦੇ, ਤੇ ਗੁਰੂ ਪਾਤਸ਼ਾਹ ਇਹੀ ਜਾਚ ਸਿਖਾਉਂਦੇ ਨੇ ਬਸ। ਤਾਂ ਇਹ ਲਹਿਜੇ ਨਾਲ ਕਰੋਗੇ ਤਾਂ ਸੋਹਣੇ ਢੰਗ ਨਾਲ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Appeal. Viewers are requested to get information and objective of this mission. Kindly spare some time to watch the introduction video, link given in the description box of this video, and share the same information with others too. Regards. Mission APNA AMAR ANAND.